ਕੀ ਕਾਨੂੰਨ ਹਰੇਕ ਲਈ ਬਰਾਬਰ ਹੈ? ਇਹ ਵੀਡੀਓ ਵੇਖ ਕੇ ਤੁਹਾਨੂੰ ਇਸ ਤਰ੍ਹਾਂ ਨਹੀਂ ਜਾਪੇਗਾ, ਕਿਉਂਕਿ ਤਰਨਤਾਰਨ ਵਿਖੇ ਟ੍ਰੈਫਿਕ ਦੀ ਸਮੱਸਿਆ ਕਾਫੀ ਵੱਧ ਚੁੱਕੀ ਹੈ, ਜਿਸ ਨੂੰ ਵੇਖਦੇ ਹੋਏ ਇੱਥੇ ਰਾਹਗੀਰਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ। ਇਸੇ ਤਰ੍ਹਾਂ ਟ੍ਰੈਫਿਕ ਪੁਲਿਸ ਨੇ ਇੱਕ ਲੇਡੀਜ਼ ਦਾ, ਜੋ ਕਿ ਰੋਂਗ ਸਾਈਡ ਤੋਂ ਆ ਰਹੀ ਸੀ, ਉਸ ਦਾ ਚਲਾਨ ਕੱਟ ਦਿੱਤਾ, ਪਰ ਬਾਅਦ ਵਿੱਚ ਇੱਕ ਪੁਲਿਸ ਕਰਮੀ ਉਸੇ ਰਸਤੇ ਤੋਂ ਮੋਟਰਸਾਈਕਲ ਲੈ ਕੇ ਆ ਰਿਹਾ ਸੀ, ਜੋ ਕਿ ਰੋਂਗ ਸਾਈਡ ਸੀ, ਅਤੇ ਉਹ ਸਬਜ਼ੀ ਲੈਣ ਲਈ ਰੁਕ ਗਿਆ, ਜਿਸ ਤੇ ਇਸ ਉਕਤ ਔਰਤ ਨੇ ਉਸ ਨੂੰ ਫੜ ਲਿਆ। ਜਿਹੜੇ ਟ੍ਰੈਫਿਕ ਵਾਲਿਆਂ ਨੇ ਇਸ ਔਰਤ ਦਾ ਚਲਾਨ ਕੱਟਿਆ ਸੀ, ਇਸ ਔਰਤ ਨੇ ਉਹਨਾਂ ਨੂੰ ਕਈ ਆਵਾਜ਼ਾਂ ਮਾਰੀਆਂ, ਜੋ ਕਿ ਉੱਥੋਂ ਗੱਡੀ ਲੈ ਕੇ ਗੁਜ਼ਰ ਰਹੇ ਸਨ, ਪਰ ਉਹਨਾਂ ਨੇ ਇੱਕ ਨਹੀਂ ਸੁਣੀ। ਇੱਥੋਂ ਤਾਂ ਇਹੀ ਜਾਪਦਾ ਕਿ ਕਾਨੂੰਨ ਸਿਰਫ ਆਮ ਲੋਕਾਂ ਲਈ ਹੀ ਬਣੇ ਨੇ ਅਤੇ ਇਸ ਦੀਆਂ ਧੱਜੀਆਂ ਸ਼ਰੇਆਮ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਉਡਾ ਰਹੇ ਨੇ, ਪਰ ਉਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਕੀਤੀ ਜਾਂਦੀ।
ਰੇਖਾ ਪੁੰਜ।
ਤੇ ਕਿੱਥੇ ਰਹਿੰਦੇ ਤੁਸੀਂ?
ਮੈਂ ਇੱਥੇ ਖਾਲਸਾਪੁਰ ਝਾਈ ਵਾਲੀ ਗਲੀ 'ਚ।
ਇਹ ਹੁਣ ਜਿਹੜਾ ਤੁਹਾਡਾ ਇੱਕ ਪੁਲਿਸ ਵਾਲੇ ਚਲਾਨ ਕੀਤਾ ਅਫਸਰ ਨੇ, ਇਹ ਕੀ ਵੇਖਿਆ ਤੇ ਕੀ ਸੋਚ ਕੇ ਕੀਤਾ ਇਹਨਾਂ ਨੇ?
ਹਾਂਜੀ। ਬਸ ਇਹੀ ਕਿ ਇੱਕ ਤੁਹਾਡੇ ਕੋਲ ਹੈਲਮਟ ਨਹੀਂ ਹੈਗਾ। ਕਿਹੜੀਆਂ ਲੇਡੀਜ਼ ਇੱਥੇ ਹੈਲਮਟ ਪਾਈਆਂ ਹੈ? ਇਹ ਤਾਂ ਮੇਰੇ ਤੋਂ ਅੱਗੇ ਇੱਕ ਲੇਡੀਜ਼ ਗਈ, ਉਹਨੇ ਹੈਲਮਟ ਪਾਇਆ ਸੀਗਾ।
ਤੇ ਕੀ ਕਰ ਰਹੇ ਹੋਣੇ?
ਹੁਣ ਇਹਨਾਂ ਨੇ ਆਖਿਆ ਇਹ ਚਲਾਨ ਕਰਤਾ ਹੈ ਤੁਹਾਡਾ ਤੇ ਤੁਸੀਂ ਭੁਗਤਾਨ ਕਰਨ ਆਇਓ।
ਅੱਛਾ ਜੀ।
ਹਾਂਜੀ। ਤੇ ਮੇਰੇ ਹਸਬੈਂਡ ਹੁਣ ਕਿਡਨੀ ਟ੍ਰਾਂਸਪਲਾਂਟ ਉਹਨਾਂ ਦਾ ਆਪਰੇਟ ਹੋਇਆ ਹੈਗਾ।
ਤੇ ਤੁਹਾਡੇ ਨਾਲ
ਮੈਂ ਕਿੱਦਾਂ ਇਕੱਲੀ ਇੱਥੇ ਉਹ ਚਲਾਨ ਕਰਾਉਂਦੀ ਫਿਰੂੰਗੀ?
ਜੀ,
ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਤਰੀਕਾਂ ਪਾਉਣੀਆਂ, ਅੱਜ ਆਇਓ, ਕੱਲ੍ਹ ਆਇਓ, ਬਸ ਇਹੀ ਇਹਨਾਂ ਦਾ ਕੰਮ ਹੈਗਾ ਹੈ।
ਮਤਲਬ ਕਿ
ਪਹਿਲੀ ਵਾਰੀ ਆਏ ਆ ਤੇ ਤੁਸੀਂ ਹੋਰ ਕਿਸੇ ਨੂੰ ਆ ਕੇ ਫੜੋ। ਆ
ਤੁਸੀਂ ਕੀ ਮੰਨਦੇ ਜੋ ਇਹ ਸਹੀ ਕਰ ਰਹੇ ਕਿ ਗਲਤ ਕੀਤਾ ਇਹਨਾਂ ਨੇ?
ਇਹਨਾਂ ਨੇ ਗਲਤ ਕੀਤਾ ਹੈ। ਜਿਹੜੇ ਹੋਰ ਇੰਨੇ ਜਾਣੇ ਜਾ ਰਹੇ ਹੁਣ ਇੱਥੇ ਆ, ਕਈ ਆ ਮੁੰਡੇ ਜਾ ਰਹੇ, ਇਹਨਾਂ ਨੇ ਹੈਲਮਟ ਪਾਏ ਆ?
ਅੱਛਾ
ਜਿਹੜੇ ਰਾਈਟ ਸਾਈਡ ਤੇ ਵੀ ਜਾ ਰਹੇ ਨੇ, ਉਹਨਾਂ ਨੇ ਪਾਏ ਨੇ ਜੀ? ਗਲਤ, ਬਿਲਕੁਲ ਗਲਤ ਆ। ਲੇਡੀਜ਼ ਲਈ ਤਾਂ ਇੱਕ ਬਿਲਕੁਲ ਗਲਤ ਹੈਗਾ। ਕਿਹੜੀ ਲੇਡੀਜ਼ ਆ ਜਿੱਥੇ ਇਹ ਹੈਲਮਟ ਪਾਇਆ ਹੈਗਾ ਲੇਡੀਜ਼ ਨੇ?
ਸਹੀ ਹੈ, ਸਹੀ ਹੈ ਜੀ, ਸਹੀ ਆ।
ਲੈਂਦੇ ਹੈਗੇ ਆ, ਉਦੋਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਹੈਗਾ ਕਿ ਅਸੀਂ ਪਹਿਲਾਂ ਹੀ ਆਪਣਾ ਰੂਲ ਬਣਾ ਕੇ ਰੱਖੀਏ। ਕਿਸੇ ਲੇਡੀਜ਼ ਨੇ ਹੈਲਮਟ ਨਹੀਂ ਪਾਇਆ ਹੈਗਾ।
ਤੇ ਰੋਂਗ ਸਾਈਡ ਵੀ ਜਾ ਰਹੀਆਂ।
ਹਾਂ, ਹੁਣ ਮੈਂ ਉਹਨਾਂ ਨੂੰ ਮੈਡੀਸਿਨ ਦੇਣੀ ਹੈ ਜਾ ਕੇ ਤੇ ਮੇਰੇ ਕੋਲ ਟਾਈਮ ਇਹਨਾਂ ਨੇ ਵੇਸਟ ਕਰਤਾ। ਆਪ ਤੇ ਵਿਹਲੇ ਸਰਕਾਰੀ ਪੈਸਾ ਲੈਣ ਚ, ਖਾਣ ਚ।
ਕਾਰ ਦੇ ਵਿੱਚ ਲੇਡੀਜ਼ ਨੇ ਉਹਨਾਂ ਨੂੰ ਆਵਾਜ਼ ਵੀ ਦਿੱਤੀ ਆ, ਤਾਂ ਵੀ ਉਹਨਾਂ ਨੇ ਆਵਾਜ਼ ਤੇ ਮਤਲਬ ਕਿ ਉਹਨਾਂ ਨਾਲ ਗੱਲ ਨਹੀਂ ਕੀਤੀ। ਉਹ ਸਿੱਧਾ ਹੀ ਚਲੇ ਗਏ। 2 ਮਿੰਟ ਰੁਕ ਗਏ ਆ ਤੇ ਉਹ ਸਿੱਧੇ ਹੀ ਚਲੇ ਗਏ ਆ। ਉਹ ਮੈਡਮ ਕਹਿ ਰਹੇ ਆ ਕਿ ਅਸੀਂ ਸਟਿਚ ਕਰਦੇ ਕੱਪੜੇ, ਅਸੀਂ ਮਤਲਬ ਵੀ ਗਰੀਬੀ ਦਾ ਵਾ ਜੋ ਵੀ ਆ, ਆਪਣੇ ਹਸਬੰਡ ਉਹਨਾਂ ਦੇ ਆਏ ਆ, ਉਹਨਾਂ ਦਾ ਚਲਾਨ ਕੱਟ ਦਿੱਤਾ ਵਾ। ਉਹਨਾਂ ਨੇ ਠੀਕ ਮੁਲਾਜ਼ਮ ਨੂੰ ਦੇਖਿਆ ਵਾ, ਕਹਿੰਦੇ ਉਹਨਾਂ ਦੀ ਕੀ ਗੱਲ, ਕਾਨੂੰਨ ਇੱਕ ਨਹੀਂ ਹੈਗਾ? ਕਾਨੂੰਨ ਵਾਸਤੇ ਕਾਨੂੰਨ ਹੀ ਸਿਰਫ ਰਹਿ ਗਿਆ, ਹੋਰ ਕੁਝ ਨਹੀਂ ਆ। ਇਸ ਕਰਕੇ ਉਹ ਇਨਸਾਫ ਦੀ ਗੁਹਾਰ ਲਾਉਂਦੇ ਆ ਤੇ ਕਿਸੇ ਨੇ ਉਹਨਾਂ ਦੀ ਗੁਹਾਰ ਨਹੀਂ ਸੁਣੀ।
ਕੀ ਹੋਣਾ ਚਾਹੀਦਾ?
ਹੋਣਾ ਚਾਹੀਦਾ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਭ ਲਈ ਕਾਨੂੰਨ ਇੱਕ ਹੋਣਾ।
ਲਾਲ Singh ਜੀ, ਤੁਸੀਂ ਹੁਣ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕੀਤੀ ਆ, ਕੀ ਮੰਨਦੇ ਜੋ?
ਹਾਂਜੀ ਹਾਂਜੀ ਸਰ, ਮੈਂ ਚਲਾਨ ਆਪਣਾ ਕਟਾਉਣਾ ਚਾਹੁੰਦਾ।
ਆਪੇ ਕਟਾਓਗੇ ਤੁਸੀਂ?
ਹਾਂਜੀ, ਕੱਟ ਦੇਣੇ, ਮੈਂ ਤਾਂ ਗਲਤੀ ਕੀਤੀ ਆ।
ਤੇ ਪਰ ਉਹਨੇ ਪੁਲਿਸ ਨੇ ਰੋਕਿਆ, ਪਰ ਤੁਹਾਡੇ ਚੱਲ ਗਈ ਤੁਹਾਨੂੰ ਵੇਖ ਕੇ।
ਮੈਂ ਨਹੀਂ ਵੇਖਿਆ ਵੀ ਪੁਲਿਸ ਵਾਲਿਆਂ ਮੈਨੂੰ ਵੇਖਿਆ।
ਨਹੀਂ ਸਰ, ਉਹ ਦੇਖ ਕੇ ਉਹਨਾਂ ਨੇ ਦੇਖ ਲਿਆ ਵਾ।
ਨਹੀਂ, ਬਲਕਿ ਤੁਸੀਂ ਹੁਣ ਮੰਨਦੇ ਜੋ ਕਿ ਇਹ ਰੋਂਗ ਸਾਈਡ ਸਾਰਿਆਂ ਦਾ ਹੋਣਾ ਚਾਹੀਦਾ?
ਸਾਰਿਆਂ ਨੂੰ ਨੇ ਸਰ, ਗਲਤੀ ਮਾਰ।
ਕੀ ਗਲਤੀ ਹੋਈ ਤੁਹਾਡੇ ਕੋਲ?
ਮੈਂ ਨਾ ਇੱਥੋਂ ਆਇਆ, ਮੈਂ ਕਿਹਾ ਚੱਲ ਸਬਜ਼ੀ ਲੈ ਜਾਣਾ ਇੱਧਰੋਂ ਦੀ, ਤਾਂ ਮੈਨੂੰ ਗਲਤੀ ਹੋ ਗਈ ਸਰ।
ਅੱਛਾ, ਤੇ ਇਹਨਾਂ ਦਾ ਚਲਾਨ ਕਰਤਾ, ਉਹ ਫਿਰ ਉਹ ਵੀ ਵੇਖੋ ਤੁਹਾਡੇ ਕੋਲ ਤੁਹਾਡਾ ਹੋਣਾ ਚਾਹੀਦਾ।
ਮੇਰਾ ਵੀ ਸਰ ਕੱਟ, ਮੇਰੀ ਗਲਤੀ। ਹਾਂਜੀ, ਹੁਣ।
ਬਿਲਕੁਲ।
ਮੈਂ ਜੀ ਸਭ ਤੋਂ ਪਹਿਲਾਂ ਤੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਟ੍ਰੈਫਿਕ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਸ਼ਹਿਰ ਤਰਨਤਾਰਨ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੀ ਟ੍ਰੈਫਿਕ ਦੇ ਡਿਊਟੀ ਕਰਨ ਦਾ ਜਿਹੜਾ ਹੈ ਮਾਣ ਬਖਸ਼ਿਆ ਹੈ ਤੇ ਮੇਰੀ ਡਿਊਟੀ ਲਗਾਈ ਹੈ। ਤੇ ਮੈਂ ਇਹ ਲੋਕਾਂ ਤੋਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ ਰੱਖਦਾ ਕਿ ਇਹ ਜਿਹੜਾ ਸਾਡੀ ਟ੍ਰੈਫਿਕ ਪੁਲਿਸ ਦਾ ਜਿਹੜਾ ਵੱਧ ਤੋਂ ਵੱਧ ਸਹਿਯੋਗ ਕਰਨਗੇ ਤੇ ਜਿਹੜੀ ਤਰਨਤਾਰਨ ਜ਼ਿਲ੍ਹੇ ਦੀ ਟ੍ਰੈਫਿਕ ਦੀ ਸਮੱਸਿਆ ਹੈ ਉਹਨੂੰ ਜਿਹੜਾ ਹੱਲ ਕਰਨ ਦੇ ਵਿੱਚ ਸਾਡੇ ਨਾਲ ਸਹਾਈ ਹੋਣਗੇ। ਨਹੀਂ, ਹੈਲਮਟ ਵਾਲਾ ਨਹੀਂ ਕਿ ਉਹ ਰੋਂਗ ਸਾਈਡ ਤੇ ਆ ਰਹੇ ਸੀ, ਰੋਂਗ ਵੇ ਆ ਰਹੇ ਸੀਗੇ ਤੇ ਗੱਡੀ ਦੇ ਵਿੱਚ ਵੱਜਣ ਲੱਗੇ ਸੀਗੇ ਰੋਂਗ ਸਾਈਡ ਤੋਂ ਆਉਂਦੇ ਹੋਏ।
ਅੱਛਾ ਜੀ।
ਹਾਂ, ਉਹਨਾਂ ਦਾ ਜਿਹੜਾ ਰੋਂਗ ਵੇ ਦਾ ਚਲਾਨ ਜਿਹੜਾ ਕੀਤਾ ਗਿਆ ਹੈ।
ਇਹ ਬਾਕੀਆਂ ਨੂੰ ਸਰ ਜੇ ਹੋਰ ਵੀ ਕੋਈ ਰੋਂਗ ਆਏਗਾ ਤੇ?
ਬਿਲਕੁਲ, ਹਰੇਕ ਦਾ ਚਲਾਨ ਹੋਊ, ਜਿਹੜਾ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੂਗਾ, ਚਾਹੇ ਉਹ ਸਾਡਾ ਕੋਈ ਆਪਣਾ ਨਜ਼ਦੀਕੀ ਹੋਵੇ, ਚਾਹੇ ਸਾਡਾ ਕੋਈ ਰਿਸ਼ਤੇਦਾਰ ਹੋਵੇ, ਈਵਨ ਇੱਥੋਂ ਤੱਕ ਜੇ ਮੇਰਾ ਬੇਟਾ ਵੀ ਹੋਏਗਾ ਮੈਂ ਉਹਦਾ ਵੀ ਚਲਾਨ ਕਰਾਂਗਾ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.